The wind hums songs at the break of day, whispering
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈ ਜੀ ਸੰਗਰਾਂਦ ਦਾ ਦਿਹਾੜਾ ਤੇ ਆਪਾਂ ਚੱਲੇ ਹਾਂ ਜੀ ਬਾਬਾ ਬੁੱਢਾ ਸਾਹਿਬ। ਅੱਜ ਅੱਗੇ ਤਾਂ ਮੇਰੀ ਰੂਟੀਨ ਹੁੰਦੀ ਹੈ, ਮੈਂ ਸਵੇਰ ਸਵੇਰ ਜਾ ਆਉਣਾ ਹੁੰਦਾ। ਅੱਜ ਫਿਰ ਮੈਂ ਥੋੜਾ ਲੇਟ ਹੋ ਗਿਆ, ਰਾਤ ਖੇਤੋਂ ਲੇਟ ਲੂਟ ਆਏ ਤੇ ਇਹ ਚੱਲੇ ਹਾਂ ਸ਼ਾਮ ਨੂੰ ਅੱਜ। ਤੇ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਤੁਹਾਨੂੰ ਵੀ ਕਰਾਉਣੇ ਨਾਲ ਨਾਲ ਦਰਸ਼ਨ ਬਾਬਾ ਬੁੱਢਾ ਸਾਹਿਬ ਦੇ। ਤੇ ਮੇਰੀ ਰੂਟੀਨ ਹੈ, ਜਾਂ ਤਾਂ ਮੈਂ ਸ਼ਾਮ ਨੂੰ ਜਾਂਦਾ ਹੁੰਦਾ ਤੇ ਜਾਂ ਮੈਂ ਜਾਵਾਂ ਅਰਲੀ ਸਵੇਰ ਸਵੇਰ। ਤੇ ਅੱਜ ਹੁਣ ਚੱਲੇ ਆਪਾਂ ਸ਼ਾਮ ਨੂੰ, ਤੇ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ ਬਾਬਾ ਬੁੱਢਾ ਸਾਹਿਬ ਦੇ। ਤੇ ਜੇ ਟਾਈਮ ਲੱਗਾ ਤਾਂ ਦਰਬਾਰ ਸਾਹਿਬ ਵੀ ਚੱਲਾਂਗੇ, ਗੋਲਡਨ ਟੈਂਪਲ। ਤੇ ਜੁੜੇ ਰਹੋ ਜੀ, ਮਿਲਦੇ ਆ ਤੁਹਾਨੂੰ। ਪਹੁੰਚ ਗਏ ਜੀ ਬਾਬਾ ਬੁੱਢਾ ਸਾਹਿਬ, ਹੁਣ ਆਪਾਂ ਕਰਦੇ ਹਾਂ ਦਰਸ਼ਨ ਤੇ ਦਿਖਾਉਣੇ ਜੀ ਤੁਹਾਨੂੰ ਵੀ।
ਭਾਣੇ ਅੰਦਰ ਚਾਰ ਪਹਿਰ ਦਾ ਦਿਹਾੜਾ ਸੁਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਆਏ ਸੁਖਾਂ ਦੇ ਬਤੀਤ ਕਰਾਉਣੇ।
ਦਰਸ਼ਨ ਕਰਕੇ ਜੀ ਤੇ ਚੱਲੇ ਆਂ ਹੁਣ ਘਰ ਨੂੰ। ਤੇ ਵਧੀਆ ਸੋਹਣੇ ਦਰਸ਼ਨ ਹੋ ਗਏ। ਸਵੇਰੇ ਤੇ ਸ਼ਾਮ ਨੂੰ ਆਉਣ ਦਾ ਇਹੀ ਫਾਇਦਾ ਹੁੰਦਾ ਕਿ ਤਾਂ ਦਰਸ਼ਨ ਸੋਹਣੇ ਹੋ ਜਾਂਦੇ ਆ ਤੇ ਰਸ਼ ਘੱਟ ਹੁੰਦਾ। ਅੱਜ ਤਾਂ ਰਸ਼ ਸੀਗਾ ਤੇ ਬਾਕੀ ਵਧੀਆ, ਚਲੋ ਗੁਰੂ ਮਹਾਰਾਜ ਦੇ ਦਰਸ਼ਨ ਕਰ ਜਾਈਦੇ ਆ ਮਹੀਨੇ ਬਾਅਦ। ਸੰਗਰਾਂਦ ਤੇ ਮੱਥਾ ਟੇਕ ਜਾਈਦਾ ਆ ਕੇ, ਜਿਵੇਂ ਜਿਹੜੇ ਟਾਈਮ ਟਾਈਮ ਲੱਗੇ ਉਸੇ ਟਾਈਮ ਆ ਜਾਈਦਾ। ਚਲੋ ਜੀ, ਮਿਲਦੇ ਆ ਤੁਹਾਨੂੰ ਪਿੰਡ ਚੱਲ ਕੇ। ਤੇ ਲਾਤਾ ਮਸ਼ੀਨ ਦਾ ਫੀਡਰ, ਲੱਗ ਪਏ ਰਿਪੇਅਰ ਤੇ ਫੇਰ ਤੂੜੀ ਵਾਲੀ ਦਾ ਵੀ ਨਿਬੜ ਗਿਆ ਵੀ, ਸਾਫ਼ ਸਫਾਈਆ ਕਰੀ ਜਾਂਦੇ ਇਹਦਾ ਵੀ, ਧੋ ਕੇ ਇਹਨੂੰ ਵੀ ਲਾ ਦੇਣਗੇ ਅੰਦਰ, ਖੋਲ ਖਲਈਆ ਕਰੀ ਜਾਂਦੇ ਆ। ਤੇ ਆਹ ਵੀ ਹੁਣ ਖੋਲ੍ਹੀ ਆ ਮਸ਼ੀਨ, ਇਹਦਾ ਵੀ ਥ੍ਰੈਸ਼ਰ ਕੱਢ ਕੇ ਤੇ ਬਾਸਕਟ ਬਦਲਾਂਗੇ, ਮੱਕੀ ਵਾਲੀ ਪਾਵਾਂਗੇ ਬਾਸਕਟ, 4x4 ਲਾ ਦਿਆਂਗੇ ਨਾਲੇ। ਤੇ ਐਂ ਥੱਲੇ ਸੱਟ ਡਿੱਗ ਪੈਣੀ ਆ, ਮਾੜੀ ਪੇਚਕਸ ਪਾ ਕੇ ਹਥੌੜੀ ਮਾਰ, ਥੱਲੇ ਡਿੱਗ ਪੈਣੀ। ਤੇ ਬਾਕੀ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ, ਖੋਲ੍ਹਦੇ ਆ ਮਸ਼ੀਨ ਦਾ ਅੰਦਰਲਾ ਸਾਰਾ ਸਿਸਟਮ, ਕੱਢਦੇ ਆ ਬਾਹਰ। ਤੇ ਤਦ ਤੱਕ ਦੇ ਲਈ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਲੱਗੇ ਆ ਜੀ ਮਸ਼ੀਨ ਧੋਣ। ਤੇ
ਇਹਦਾ ਪਹਿਲਾਂ ਤਾਂ ਆਹ ਜਿਹੜਾ ਟਾਇਰ ਨਾ, ਇਹਨੂੰ
ਮਸ਼ੀਨ ਕੱਢਤੀ ਜੀ ਬਾਹਰ, ਲੱਗੇ ਹੁਣ ਧੋਣ।
ਹੁਣ ਲੱਗੇ ਸੀ ਮੱਕੀ ਦੀ ਤਿਆਰੀ ਕਰਨ।
ਹਾਂ, ਕੋਚ ਸਾਹਿਬ ਆਪ ਹੋਏ ਮੂਹਰੇ ਹੁਣ ਧੋਣ ਨੂੰ, ਆਪ ਸੁੱਟਣਗੇ ਗੋਲਾ।
ਇਹ ਤੇ ਚੂਹੇ ਏਦਾਂ ਚੂਹੇ ਟੁੱਕ ਦਿੰਦੇ ਹੁੰਦੇ ਰੇਡੀਏਟਰ।
ਹਾਂ, ਇਹ ਫਿਰ ਜਿਹੜੇ ਕਈ ਲੋਕ ਕਹਿੰਦੇ ਕਿ ਮਸ਼ੀਨ ਧੋਣੀ ਨਹੀਂ ਚਾਹੀਦੀ, ਉਹ ਕੀ ਸਹੀ ਆ ਕਿ ਗਲਤ ਆ?
ਲੋਕ ਤਾਂ ਕਹਿਣਗੇ ਸੀਜ਼ਨ ਨੂੰ ਨਾ ਲਾਓ ਤੇ ਫਿਰ ਡੱਕ ਲਿਓ ਘਰੇ।
ਕਿਤੇ ਧੋ ਕੇ ਨਹੀਂ ਠੱਲਣੀ ਚਾਹੀਦੀ ਗੀ। ਧੋਣ ਦੇ ਮਾਰੇ ਕਹਿ ਦਿੰਦੇ, ਹੰਭ ਬਾਹਲਾ ਜਾਂਦੇ ਆ।
ਉਹ ਬੰਦੇ ਕਹਿ ਦਿੰਦੇ ਆ ਵੀ ਧੋਣੀ ਪੈਣੀ ਆ। ਉਦਾਂ ਮੰਨ ਲਾ ਵੀ ਏਦਾਂ ਹੁਣ ਜਿੰਨੀ ਧੁੱਪ ਆ ਇਹਦੇ 'ਚ ਸੁੱਕ ਜੇ ਮਸ਼ੀਨ, ਧੋਤੀ ਹੋਈ ਸੁੱਕ ਜੇ ਤੇ ਮੁੜ ਕੇ ਤੇਲ ਮਾਰ ਦੇ ਬਸ।
ਬਸ।
ਇਹਦਾ ਕੀ ਗੱਲ ਚੱਲਿਆ।
ਹਾਂ, ਨਾਲੇ ਜਿਹੜੀ ਸਵਾਹ ਉੱਤੇ ਮਿੱਟੀ
ਨਹੀਂ ਨਹੀਂ, ਰੱਬ ਜਦੋਂ ਮਸ਼ੀਨ ਖੋਲ੍ਹੀ ਦੀ ਸਿਰ 'ਚ ਸਵਾਹ ਥੋੜ੍ਹੀ ਪੈਂਦੀ ਕਿਤੇ।
ਹਾਂ।
ਘੱਟੇ ਨਾਲ ਬੰਦਾ ਭੂਸ ਬਣ ਜਾਂਦਾ। ਬਸ ਇਹ ਕਿੰਨੀਆਂ ਕੁ ਲਾਉਣੀਆਂ ਇੱਟਾਂ?
ਨਾ ਟਾਇਰ ਤਾਂ ਚੜੂਗਾ।
ਬਾਬਾ, ਹਾਂ, ਚੱਲ ਚੱਲ ਕਰ ਦੇ ਗਾਂਹ ਨੂੰ।
ਉਹ ਯਾਰ, ਤੋੜਾ ਲਿਆ ਕੇ ਦੇ ਉਹਨੂੰ ਖਾਦ ਵਾਲਾ।
ਨਹੀਂ ਨਹੀਂ, ਮਾੜਾ ਟੇਢੀ ਕਰ ਦਈਏ ਕਿ ਪਹਿਲਾਂ ਲਾ ਲਈਏ?
ਉਹ ਘੱਟਾ ਈ ਕੱਢਣਾ, ਉਹ ਤੇ ਏਦਾਂ ਈ ਨਿਕਲ ਜਾਣਾ।
ਚੱਲ।
ਤੋੜਾ ਤਾਂ ਈ ਹੁੰਦਾ ਪਿਆ।
ਉੱਤੇ ਪਿਆ ਵੇਖ ਰੇਡੀ, ਇਹਦੇ ਪਿੱਛੇ ਯੂਰੀਆ ਵਾਲੀ ਟੈਂਕੀ ਜਿਹੀ ਦੇ ਮਗਰ ਹੋਊਗਾ। ਯਾਰ, ਸਲੈਂਸਰ ਵੀ ਸਣੀ ਵਾਲਿਆਂ ਤੋਂ ਬਦਲ ਦਈਏ ਲਿਆ ਕੇ। ਨਹੀਂ ਤੇ ਆਹ ਹੀ ਇਹਦਾ। ਸੇਮੇ ਦਾ ਮੂੰਹ ਨਹੀਂ ਤਾਂ ਹੋਇਆ। ਬਾਈ, ਪਾਣੀ ਵੀ ਰੇਡੀਏਟਰ ਦਾ ਤਾਂ ਹੀ ਮੱਚਿਆ ਏ।
ਬੰਦ ਕਰਾਂ ਨਹੀਂ ਤੇ।